ਪੂਰੇ ਪੰਜਾਬ ਭਰ ਦੇ ਵਿੱਚ ਅੱਜ ਪੰਜਾਬ ਪੁਲਿਸ ਵੱਲੋਂ ਸਰਚ آپریشن ਚਲਾ ਗਿਆ ਇਸ ਨੂੰ ਲੈ ਕੇ ਬਰੀਕੀ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਜਾਂਚ ਕੀਤੀ ਹੈ ਤਲਾਸ਼ੀ ਲਈ ਹੈ ਦਰਦਨਿਆਂ ਬੱਸ ਸਟੈਂਡਾਂ ਤੇ ਨਾਲ ਦੀ ਨਾਲ ਕਈ ਰੇਲਵੇ ਸਟੇਸ਼ਨਰ ਉੱਤੇ ਜੇ ਗੱਲ ਕਰੀਏ ਤਾਂ ਕਈ ਸੋਸਾਇਟੀਾਂ ਦੇ ਵਿੱਚ ਵੀ ਪੂਰੇ ਬਰੀਕੀ ਨਾਲ ਤਲਾਸ਼ੀ ਲਈ ਗਈ ਹੈ ਕੋਈ ਇਨਫੋਰਮੇਸ਼ਨ ਸਿੱਗੀ ਜਾਂ ਕੋਈ ਵੈਸੇ ਪੋਸਟਪਲਾਨ ਕੇ ਲਈ ਜਾਂ ਪ੍ਰੀਫਰ ਜਿਹੜਾ ਸਾਡਾ ਯੂ ਕਮਰਸ਼ੀਅਲ ਵਿਰੋਧ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਇੱਕ ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ ਜਿਹੜਾ ਕਿ ਬੜਾ ਜਿਹਹਾਦ ਹੈ ਡਰੱਗਸ ਦੇ ਖਿਲਾਫ ਉਸੇ ਸਿਲਸਿਲੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ 1200 ਥਾਵਾਂ ਤੇ ਇਕੱਠੇ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਹੈਗੀ ਜਿੱਥੇ ਡਰੱਗਸ ਵਿਕਦੇ ਆ ਜਾਂ ਨਸ਼ੇ ਲੋਕ ਕਰਦੇ ਆ ਸੋ 1200 ਥਾਵਾਂ ਤੇ ਸਾਰੇ ਪੰਜਾਬ ਦੇ ਵਿੱਚ ਇੱਕ ਕੈਸੋ ਆਪਰੇਸ਼ਨ ਚਲਾਇਆ ਗਿਆ ਔਰ ਹੁਣ ਵੀ ਬਹੁਤ ਸਾਰੀ ਥਾਵਾਂ ਤੇ ਚੱਲ ਰਿਹਾ ਹੁਣ ਤੱਕ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੁਣ ਤੱਕ 19 ਪਰਚੇ ਦਰਜ ਹੋ ਚੁੱਕੇ ਆ ਲੋਕ ਫੜੇ ਗਏ ਆ ਰਿਕਵਰੀ ਹੋਈ ਹੈ ਔਰ ਇਹ ਜਿਹੜਾ ਸਾਡਾ ਇੱਕ ਮੂਹਮ ਹੈ ਕਿ ਜਿਹੜੀ ਵੱਡੀ ਮੱਛੀਆਂ ਹਨ ਇਹਨਾਂ ਨੂੰ ਫੜਿਆ ਜਾਵੇ ਜਿਹੜੇ ਬਿਗ ਫਿਸ਼ਰਸ ਹਨ ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਜਿਹੜੀ ਸਪਲਾਈ ਲਾਈਨ ਹੈ ਇਸ ਨੂੰ ਕੱਟ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜੇ ਸਾਡੇ ਵੀਰ ਜਿਹੜੇ ਬੱਚੇ ਅ ਡਰੱਗਸ ਦੇ ਵਿੱਚ ਪੈ ਗਏ ਹੈ ਉਹਨਾਂ ਨੂੰ ਅ ਅਸੀਂ ਪ੍ਰੋਤਸਾਹਿਤ ਕਰੀਏ ਕਿ ਉਹ ਨਸ਼ਾ ਤਿਆਗ ਕੇ ਮੇਨਸਟ੍ਰੀਮ ਦੇ ਵਿੱਚ ਆ। ਸੋ ਇਹ ਨਸ਼ਾ ਵਿਰੁੱਧ ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਹੈ ਉਸੇ ਦੇ ਵਿੱਚ ਉਸੇ سلسلے ਚ ਅੱਜ ਇੱਕ ਐਸੋ ਆਪਰੇਸ਼ਨ ਸਾਰੇ ਪੰਜਾਬ ਚ ਕੀਤਾ ਗਿਆ ਜਿਸ ਦੇ ਵਿੱਚ ਸਾਰੇ ਸੀਨੀਅਰ ਆਫਸਰਸ ਨੇ ਆਪ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ। ਸਰ ਬੰਗੀ ਵੀ ਕੱਲ ਨੂੰ ਹਾਂ ਜੁਨੀ ਪਰਿਸਰ ਦੀ ਸਿੱਟਾ ਕਿ ਇੱਕ ਵਾਰ ਹੋ ਗਿਆ ਤੇ ਇਸ ਦੇ ਨਾਮ ਨਾਲ ਅੰਦਰ ਸਭ ਫਾਇਰਿੰਗ ਦੀ ਘਟਨਾ ਪਰਚਾਉਣ ਨੂੰ ਆਇਆ ਹੈ। ਲੰਬਾ ਕੋਈ ਕੀ ਕੁਝ ਆਇਡੈਂਟੀਫਾਈਡ ਨਹੀਂ ਹੋ ਸਕਿਆ। ਅ ਜਿਹੜਾ ਕੱਲ ਬੰਗੀ ਹੋਇਆ ਇਹ ਆਪਸੀ ਦੁਸ਼ਮਣੀ ਦਾ ਨਤੀਜਾ ਸੀਗਾ। ਦੋ ਗਰੁੱਪਸ ਦੇ ਵਿੱਚ ਅ ਟਕਸਲ ਚੱਲ ਰਹੀ ਸੀ ਔਰ ਕੱਲ ਵਿਵਾਦ ਹੋਇਆ ਉਸ ਦੇ ਬਾਅਦ ਗੋਲੀਬਾਰੀ ਹੋਈ। ਜਿਹੜੇ ਅਕਿਊਜ਼ਡ ਹੈ ਉਹ ਆਇਡੈਂਟੀਫਾਈ ਕੀਤੇ ਨਹੀਂ ਜਾ ਸਕੇ। ਬਹੁਤ ਛੇਤੀ ਉਹ ਸਾਡੀ ਗਿਰਫਤਾਰੀ। ਇੱਕ ਅੰਦਰ ਸਰਵਿਸ ਰੈਕਟ ਉਹ ਵੀ ਉਹ ਵੀ ਹੁਣ ਤੱਕ ਜਿਹੜਾ ਇਨਵੈਸਟੀਗੇਸ਼ਨ ਜਾਰੀ ਹੈ ਬਸ ਉਹ ਵੀ ਸਾਨੂੰ ਇਹ ਹੀ ਹੈ ਕਿ ਆਪਸ ਦੇ ਵਿੱਚ ਤਕਰਾਰ ਹੋਣ ਦੇ ਬਾਅਦ ਇਹ ਫਾਈਲਿੰਗ ਸਰ ਸਰ ਵਕਮਤਾਂ ਤੇ ਆਪਰੇਸ਼ਨ ਜਾਰੀ ਹੈ ਕੋਈ ਰਿਕਵਰੀ ਦਾ ਸੁਨੇਹਾ ਹੈ ਕੋਈ ਵੱਡੀ ਰਿਕਵਰੀ ਇਸ ਦੇ ਵਿੱਚ ਮਿਲ ਪਈ ਹੋਵੇ ਕਿਉਂਕਿ ਅਜੇ ਕਿਉਂਕਿ ਆਪਰੇਸ਼ਨ ਚੱਲ ਰਹੇ ਹੈ ਸੋ ਸ਼ਾਮ ਤੱਕ ਅਸੀਂ ਜਿਹੜਾ ਸਾਡੇ ਕੋਲ ਡਾਟਾਬਲ ਟ ਹੋਏਗਾ ਅਸੀਂ ਮੀਡੀਆ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ ਹੋਂ ਤੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 19 ਪਰਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਹੋਏ 1200 ਤੋਂ 1200 ਹਾਂ तकरीबन 1200 ਜਗ੍ਹਾ ਤੇ ਇਹ ਸਾਰੇ ਪੰਜਾਬ ਦੇ ਵਿੱਚ ਰੇਟਾ ਕਾਂਗਰਸ ਕਾਸ਼ੀ ਸਰ ਚਾਹੁੰਦਾ ਹੈ ਅਪਲਾਈ ਤੋਂ ਚੱਲਿਆ ਦੇਖੋ ਇਸ ਦਾ ਨਤੀਜਾ ਤੁਹਾਡੇ ਸਾਹਮਣੇ ਹੈ ਲਗਭਗ 24000 ਦੇ ਕਰੀਬ ਪਰਚੇ ਹੋਂ ਤੱਕ ਦਰਜ ਅਸੀਂ ਕੀਤੇ ਹੈ 36000 ਦੇ ਕਰੀਬ ਜਿਹੜੇ ਡਰੱਗ ਪੈਡਲਰਸ ਔਰ ਡਰੱਗ ਸਮੱਗਲਰਸ ਹੈ ਇਹਨਾਂ ਨੂੰ ਗ੍ਰਿਫਤਾਰ ਕਰਨ ਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ অর ਓਟ ਸੈਂਟਰਸ ਦੇ ਵਿੱਚ ਲੈ ਕੇ ਗਏ ਜਾਂ ਉਹਨਾਂ ਨੂੰ ਦਾਖਲ ਕਰਾਇਆ ਨਾਲ ਦੀ ਨਾਲ ਸਾਡਾ ਮੇਨ ਫੋਕਸ ਵੱਡੇ ਫਿਸ਼ਰਸ ਦੇ ਉੱਤੇ ਹੈ ਜਿਹੜੇ ਵੱਡੇ ਸਮਗਲਰਸ ਹੈ ਉਹਨਾਂ ਤੇ ਸਾਡਾ ਮੇਨ ਫੋਕਸ ਹੈ ਉਹਨਾਂ ਦੀ ਪ੍ਰਾਪਰਟੀਆਂ ਫੋਰਫੀਟ ਕੀਤੀਆਂ ਉਹਨਾਂ ਦੇ ਫਾਈਨੈਂਸ਼ੀਅਲ ट्रांजैक्शन ਟਰੇਸ ਕਰਦਿਆਂ ਹੋਇਆ ਬੈਕਵਰਡ ਫਾਰਵਰਡ ਲਿੰਕੇਜਸ ਉਹ ਕਨੈਕਟ ਕਰਦੇ ਆ ਹੋਏ ਆ ਉਹਨਾਂ ਸਾਰਿਆਂ ਦੇ ਖਿਲਾਫ ਐਕਸ਼ਨ ਲਏ ਸਰ ਕੁਝ ਪਤਾ ਲੱਗ ਰਿਹਾ ਇਹਨਾਂ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ ਕਿੱਥੋਂ ਆ ਰਿਹਾ ਇਹ ਸਾਰਾ ਇੰਨੀ ਜ਼ਿਆਦਾ ਸਪਲਾਈ ਕਿੱਥੋਂ ਆਉਂਦੀ ਹੈ ਨਹੀਂ ਨਸ਼ਾ ਦੇਖੋ ਪੰਜਾਬ ਵੀ ਇੱਕ ਬਾਰਡਰ ਸਟੇਟ ਬਹੁਤ ساری ਸਾਡੀ ਆਪਣੀ ਪ੍ਰੋਬਲਮਸ ਹੈਗੀਆਂ ਇੱਕ ਐਨੀਮੀ ਕੰਟਰੀ ਜਨਾਲ ਸਾਡਾ ਬਾਰਡਰ ਲੱਗਦਾ ਹੈ ਔਰ ਬਹੁਤ ساری ਡਰਗ ਸਾਡੀ ਵਿਦੇਸ਼ ਤੋਂ ਆਉਂਦੀ ਕੁਝ ਸਾਡੇ ਜਿਹੜੇ ਹਿੰਦੁਸਤਾਨ ਦੇ ਵਿੱਚ ਵੀ ਕਿਉਂਕਿ ਜਿੱਥੇ ਮਾਰਕੀਟ ਹੁੰਦੀ ਹੈ ਉੱਥੇ ਡਰਗਸ ਆਉਂਦੇ ਸੋ ਅਸੀਂ ਡੇਡੀਕੇਟਿਡਲੀ ਡੇਲੀ ਬੇਸਿਸ ਤੇ ਇਹਨੂੰ ਮੋਨਿਟਰਿੰਗ ਕਰਕੇ ਇਸ ਡਰੱਗਸ ਦਾ ਬਹੁਤ ਇਹਦਾ ਅਸੀਂ ਘਟ ਗਿਆ ਹੈ ਔਰ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਹੈ ਜਿਹੜੀ ਸਾਡੀ ਹੈਲਪਲਾਈਨ ਹੈ ਉਸ ਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੋ ਰਹੀਆਂ ਨੇ ਔਰ ਉਸ ਦੇ ਉੱਤੇ ਕਾਰਵਾਈ ਕੀਤੀ ਸਰ ਲੋਕ ਕਹਿੰਦੇ ਨੇ ਕਿ ਅਸੀਂ ਜੇ ਗੁਪਤ ਸਰ ਜੇ ਗੁਪਤ ਅਰੇਂਜਮੈਂਟਸ ਹੈਗੇ ਆਪਣੇ ਵਧੀਆ ਸਭ ਜੀ ਬਿਲਕੁਲ ਆਫਟਰ ਦਿੱਲੀ ਬਲਾਸਟ ਸਾਡੇ ਸਟੇਟ ਦੇ ਵਿੱਚ ਵੀ ਰੈਡ ਅਲਰਟ ਜਾਰੀ ਕੀਤਾ ਹੈ ਇੰਟੈਂਸਿਵ ਚੈਕਿੰਗ ਗੱਡੀਆਂ ਦੀ ਚੱਲ ਰਹੀ ਹੈ ਜਿਹੜੇ ਸਾਡੇ ਲੋਕਾਂ ਜਿੱਥੇ ਲੋਕਾਂ ਦਾ ਘੱਟ ਜ਼ਿਆਦਾ ਹੁੰਦਾ ਹੈ ਉੱਥੇ ਸ਼ਕਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਔਰ ਆਪਰੇਸ਼ਨਸ ਪਲਾਨ ਕੀਤੇ ਹੈ ਜੋ ਸਾਡੇ ਚੱਲ ਰਹੇ ਹਨ ਇਸ ਦੇ ਨਾਲ ਨਾਲ ਜਿਹੜੇ ਸਾਡੇ ਬਾਰਡਰ ਖੇਤਰ ਹਨ ਉਹਨਾਂ ਦੇ ਵਿੱਚ ਵੀ ਚੌਕਸੀ ਵਧਾਈ ਤਾਂ ਕਿਤੇ ਗੁਪਤ ਜੀ ਸੁਝਨਾਵਾ ਪੁਲਿਸ ਨੂੰ ਮਿਲਦੀਆਂ ਨੇ ਤਾਂ ਉਹ ਸੁਝਨਾਵਾ ਗੁਪਤ ਨਹੀਂ ਰਹਿੰਦੀਆਂ ਉਹ ਸਬੰਧ ਨਾਲ ਫੁੱਲ ਪਹੁੰਚ ਜਾਂਦੀਆਂ ਨੇ ਇੱਕ ਮਾਮਲਾ ਬੜੂ ਵੱਡਾ ਨੇ ਪਿੰਡ ਤੋਂ ਸਾਹਮਣੇ ਆਇਆ ਕਰਮ ਸਿੰਘ ਦਾ ਕਿ ਉਹਨਾਂ ਨੂੰ ਹਸਬੰਡ ਵਾਈਫ ਨੂੰ ਮਾਰਨ ਪੈ ਗਏ ਨੇ 100 ਤੋਂ 150 ਬੰਦਾ ਤੇ ਉਹ ਕਹਿੰਦੇ ਵੀ ਸਾਨੂੰ ਸਾਡੇ ਤੇ ਹੀ ਇਲਜ਼ਾਮ ਲੱਗੇ ਨੇ ਵੀ ਤੁਸੀਂ ਜੀ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਪੁਲਿਸ ਸਭ ਕੁਝ ਜਾਣਦੀ ਹੈ ਦੇਖੋ ਇੱਕ ਕੋਈ ਆਈਸੋਲੇਟਡ ਇਨਸੀਡੈਂਟ ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੇਰੇ ਕੋਲ ਜਾਣਕਾਰੀ ਨਹੀਂ ਹੈ ਬਟ ਮੈਂ ਇਹ ਦੱਸਣਾ ਚਾਹਾਂਗਾ ਤੁਹਾਨੂੰ ਕਿ ਸਾਡੀ ਜਿਹੜੀ ਹੈਲਪਲਾਈਨ ਹੈ ਦੀ ਦੀ ਡਰੰਕਸ ਦੀ ਹੈਲਪਲਾਈਨ ਹੈ ਉਸ ਦੇ ਵਿੱਚ ਰੋਜ਼ ਸੈਕਡੇ ਫੋਨ ਕਾਲਸ ਆ ਰਹੇ ਆਂਦੀਆਂ ਨੇ ਜਿਸ ਨੂੰ ਅਸੀਂ ਵੈਰੀਫਾਈ ਕਰਕੇ ਉਸ ਦੇ ਉੱਤੇ ਐਕਸ਼ਨ ਵੀ ਲੈਂਦੇ ਹਾਂ ਔਰ ਬਹੁਤ ਸਾਰੇ ਪਰਚੇ ਹਜ਼ਾਰਾਂ ਦੀ ਸੰਖਿਆ ਦੇ ਪਰਚੇ ਲੋਕਾਂ ਦੀ ਇਨਫੋਰਮੇਸ਼ਨ ਤੇ ਦਰਜ ਹੋਇਆ ਸੋ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਹਨ ਬਿਨਾ ਲੋਕਾਂ ਦੇ ਸਹਿਯੋਗ ਤੇ ਕੋਈ ਵੀ ਇਸ ਤਰ੍ਹਾਂ ਦੀ ਮੁਹਿੰਮ ਸੰਭਵ ਨਹੀਂ ਹੈ ਸੋ ਵੀ ਆਰ ਗੈਟਿੰਗ ਲੋਟ ਆਫ ਪਬਲਿਕ ਸਪੋਰਟ